ਦੁਨੀਆ ਦੀ ਸਭ ਤੋਂ ਵੱਡੀ ਬਿਲਡਿੰਗ ਹੈ ਇਹ ਬਰਜ ਖਲੀਫਾ ਤੇ ਉਸੇ ਸ਼ਹਿਰ ਦੀਆਂ ਨੇ ਇਹ ਤਸਵੀਰਾਂ ਦੁਬਈ ਦੇ ਵਿੱਚ 3 ਦਿਨ ਪਹਿਲਾਂ ਹੜ ਆਇਆ ਜਿਵੇਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਤੇ ਹੜ ਤੋਂ ਬਾਅਦ ਦੀਆਂ ਤਸਵੀਰਾਂ ਨੇ ਇਹ ਦੱਸਿਆ ਜਾਂਦਾ ਕਿ ਟੋਟਲ 1 ਬਿਲੀਅਨ ਡਾਲਰ ਦਾ ਨੁਕਸਾਨ ਹੋਣ ਦੇ ਅੰਦਾਜ਼ੇ ਆ ਇਹ ਉਹ ਸ਼ਹਿਰ ਆ ਜੋ ਦੁਨੀਆ ਦਾ ਅਮੀਰ ਸ਼ਹਿਰ ਮੰਨਿਆ ਜਾਂਦਾ ਹਰ ਕਮੰਦੀ ਦੀ ਅੱਜ ਕੱਲ ਇਹ ਚਾਹਨਾ ਹੈ ਕਿ ਇੱਥੇ ਜਾ ਕੇ ਵਸਿਆ ਜਾਵੇ ਇਨਸਾਨ ਬਹੁਤ ਵੱਡੀਆਂ-ਵੱਡੀਆਂ ਬਿਲਡਿੰਗਾਂ ਖੜੀਆਂ ਕਰ ਸਕਦਾ ਬਹੁਤ ਕੁਝ ਬਣਾ ਸਕਦਾ ਪਰ ਜੇ ਕੁਦਰਤ ਖੇਲ ਵਗਾੜਨ ਤੇ ਆ ਜਵੇ ਨਾ ਤੇ ਸਿਰਫ 30 ਸਕੰਡ ਦਾ ਸਮਾਂ ਲੱਗਦਾ ਦੁਬਈ ਦੀਆਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਸੀਸੀਟੀਵੀ ਦੇ ਵਿੱਚ ਸਾਰਾ ਕੁਝ ਕੈਦ ਹੋਇਆ ਕਿ 30 ਸਕੰਡ ਦੇ ਵਿੱਚ ਸਾਰਾ ਕੁਝ ਹੋਇਆ ਤੇ ਜਿੱਥੇ ਇਹ ਜਿਹੜੀਆਂ ਵੱਡੀਆਂ ਬਿਲਡਿੰਗਾਂ ਨੇ ਉੱਥੇ ਇਹਦੀਆਂ ਇਹ ਵੀ ਤਸਵੀਰਾਂ ਨੇ ਕਿ ਇੰਨੀ ਕਿ ਸੜਕ ਸੜ ਕੇ ਜਿਹੜੀ ਨਾ ਉਹ ਪਾਰ ਕਰਾਉਣ ਦੇ ਲਈ ਇਹ ਵਿਅਕਤੀ ਨੇ ਹੁਣ ਜਦੋਂ ਪੁੱਛਿਆ ਕਿੰਨੇ ਪੈਸੇ ਕਹਿੰਦਾ 5 ਦਰਾਮ ਇਹ 5 ਦਰਾਮ ਲੈ ਤਾਂ ਹੀ ਇਹ ਤਸਵੀਰਾਂ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋ ਰਹੀਆਂ ਗਰੀਬ ਬੰਦੇ ਲੱਭ ਲਿੰਦੇ ਕੋ ਢੰਗ ਤਰੀਕਾ ਪੈਸੇ ਕਮਾਉਣੇ ਦਾ ਜਿੰਨੇ ਕਮਾਣੇ ਉਹਨੇ ਅਗਲੇ ਲੱਭ ਹੀ ਲੈਣਾ ਕੁਛ ਨਾ ਕੁਛ ਹਰ ਇੱਕ ਬੰਦਾ ਸੋਨੇ ਦਾ ਵਪਾਰੀ ਤਾਂ ਨਹੀਂ ਨਾ ਹੋ ਸਕਦਾ ਹਰ ਇੱਕ ਬੰਦਾ ਬਿਲੀਅਨਰ ਨਹੀਂ ਹੋ ਸਕਦਾ ਹਰ ਇੱਕ ਬੰਦੇ ਨੇ ਆਪੋ ਆਪਣੀ ਜ਼ਿੰਦਗੀ ਦੇ ਰੁਜ਼ਗਾਰ ਚ ਚਲਾਉਣ ਦੇ ਲਈ ਕੋਈ ਨਾ ਕੋਈ ਧੰਦਾ ਅਪਣਾਉਣਾ ਤੋ ਟਰਾਸ ਦੀਆਂ ਵਿੱਚ ਵੀ ਧੰਦੇ ਲੋਕ ਕੱਢ ਲੈਂਦੇ ਆ ਜੀ ਉਹਦੇ ਵਿੱਚ ਵੀ ਇਹ ਧੰਦਾ ਕੱਢਿਆ ਅਗਲੇ ਕਿਸੇ ਨੇ ਸੋ ਇਹ ਤਸਵੀਰਾਂ ਨੇ ਮੈਂ ਸੋ ਕਿ ਤੁਹਾਨੂੰ ਬਿਲਡਿੰਗ ਜਿੱਥੇ ਇੱਕ ਬਹੁਤ ਸਾਰੀਆਂ ਇਹ ਇਹ ਤਸਵੀਰਾਂ ਇੰਗਲੈਂਡ ਦੇ ਯਾਤਰੀਓ ਤੇ ਪਸਿਆਤ ਇਹ ਤਸਵੀਰਾਂ ਜਦੋਂ ਸੁਪਰਮਾਰਕੀਟ ਨੂੰ ਹੜ ਤੋਂ ਬਾਅਦ ਸਾਫ਼ ਕੀਤਾ ਜਾ ਰਿਹਾ ਹੁਣ ਤੇ ਇਹ ਨੇ ਅੱਜ ਦੀਆਂ ਤਸਵੀਰਾਂ ਦੁਬਈ ਦੀਆਂ ਇਹ ਉਹੀ ਸੜਕ ਆ ਦੁਬਈ ਤੋਂ ਸ਼ਾਰਜਾ ਨੂੰ ਜਾਂਦੀ ਜਿਹੜੀ ਸੜਕ ਬਿਲਕੁਲ ਡੁੱਬੀ ਸੀ ਜਿਹੜੀਆਂ ਜਿਹੜੀਆਂ ਤਸਵੀਰਾਂ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋਈਆਂ ਜਿੱਥੇ ਗੱਡੀਆਂ ਫਸੀਆਂ ਖੜੀਆਂ ਸੀ ਦੱਸਿਆ ਜਾਂਦਾ ਕਿ ਗੱਡੀਆਂ ਬਹੁਤ ਜਿਹੜੀਆਂ ਉਹ ਵੱਡੀਆਂ ਕਿਉਂਕਿ ਗੱਡੀਆਂ ਸਾਰੀਆਂ ਅੱਜਕਲ ਕੰਪਿਊਟਰਾਈਜ਼ ਆਉਂਦੀਆਂ ਉਹ ਸਾਰੀਆਂ ਗੱਡੀਆਂ ਬਹੁਤ ਵੱਡੇ ਪੱਧਰ ਤੇ ਖਰਾਬ ਹੋਈਆਂ ਮਕੈਨਿਕਾਂ ਦੀ ਚੰਦੀ ਆ ਜੀ ਕਹਿੰਦੇ ਢੰਗ ਸਾਬ ਇਹ ਆ ਸੋ ਦੁਬਈ ਦੀ ਦੁਨੀਆ ਵਾਪਸ ਆ ਰਹੀ ਆ ਮੁੜ ਪੈਰਾਸਰ ਹੋ ਰਹੀ ਆ ਤੇ ਦੁਬਈ ਅਥਾਰਟੀ ਵੀ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਮੁੜ 에어ਪੋਰਟ ਤੇ ਜੋ ਜੋ ਬਹੁਤ ਵੱਡਾ ਕਯੂ ਲੱਗਾ ਉਹਨੂੰ ਵੀ ਕਲੀਅਰ ਕੀਤਾ ਜਾ ਸਕੇ ਕਿਉਂਕਿ ਫਲਾਈਟਾਂ ਬਹੁਤ ਕੈਨਸਲ ਹੋਈਆਂ ਸੋ ਮੁੜ ਜਿੰਦਗੀ ਇੱਕ ਪਟੜੀ ਤਿਆਰ ਰਹੀ ਜਿੱਥੇ ਹੜ੍ਹ ਦੀਆਂ ਤਸਵੀਰਾਂ ਸ਼ੇਅਰ ਕਰਨ ਤੇ ਬਹੁਤ ਸਾਰੇ ਲੋਕ ਦੁਬਈ ਵਾਲੇ ਗੁੱਸੇ ਹੋਏ ਫਿਰਦੇ ਸੀ ਪਰ ਲਓ ਜੀ ਤੁਹਾਡੇ ਸ਼ਹਿਰ ਦੀਆਂ ਇਹ ਤਸਵੀਰਾਂ ਵੀ ਸ਼ੇਅਰ ਕਰ ਦਿੱਤੀਆਂ ਜਿੱਥੇ ਸਾਰਾ ਕੁਝ ਠੀਕ ਠਾਕ ਆ ਬਹੁਤ ਬਹੁਤ ਸ਼ੁਕਰੀਆ ਚੜ੍ਹਦੀ ਕਲਾ ਜੁੜੇ ਰਹੋ ਸਾਡੇ ਨਾਲ